ਗਾਇਜ਼, ਤੁਹਾਡੇ ਸਾਰਿਆਂ ਦੀ ਨਾ ਇੱਕ ਹੈਲਪ ਦੀ ਲੋੜ ਆ। ਇਹ ਹੈਲਪ ਸਿਰਫ ਇਹ ਆ ਕਿ ਇਹ ਬੰਦੇ ਆ, ਇਹ ਵੀਡੀਓ ਉਹਨਾਂ ਵਾਸਤੇ ਆ ਕਿ ਜਿਹੜੇ ਬੰਦੇ ਪ੍ਰਾਪਰਟੀ ਡੀਲਰ ਨੇ ਜਾਂ ਜਿਹੜੇ ਜਗ੍ਹਾ ਦਾ ਜਾਂ ਮਕਾਨਾਂ ਦਾ ਕੰਮ ਕਰਦੇ ਨੇ। ਇਹ ਵੀਡੀਓ ਸਿਰਫ ਇੱਕ ਉਹਨਾਂ ਵਾਸਤੇ ਆ। ਅਸੀਂ ਸਾਰੇ ਹੱਥਕੰਡੇ ਅਪਣਾ ਕੇ ਦੇਖ ਲਏ, ਸਭ ਕੁਝ ਕਰਕੇ ਦੇਖ ਲਿਆ ਕਿ ਚੱਲ ਜੇ ਇੱਧਰੋਂ ਨਹੀਂ ਤੇ ਇੱਧਰੋਂ ਸਹੀ, ਇੱਧਰੋਂ ਨਹੀਂ ਤੇ ਇੱਧਰੋਂ ਸਹੀ, ਕਿ ਜੇ ਸਾਡੀ ਕੋਈ ਇਹ ਕੰਮ ਕਰਾ ਸਕਦਾ ਹੋਵੇ ਜਾਂ ਇਹ ਕੰਮ ਕੋਈ ਕਰ ਸਕਦਾ ਹੋਵੇ। ਬਟ ਇਹ ਹੈ ਕਿ ਅਸੀਂ ਕਈਆਂ ਨੂੰ ਵੀ ਦਿਖਾਇਆ, ਕਈਆਂ ਨੂੰ ਕਾਗਜ਼ ਵੀ ਦਿਖਾਏ, ਸਭ ਕੁਝ ਦਿਖਾਏ, ਪਰ ਇਹ ਹੈ ਕਿ ਇਹ ਕੋਈ ਕੰਮ ਨਹੀਂ ਕਰ ਪਾ ਰਿਹਾ। ਹੁਣ ਇਹ ਅੱਜ ਮੇਰੇ ਦਿਮਾਗ ਦੇ ਵਿੱਚ ਆਈ, ਮੈਂ ਕਿਹਾ ਚਲੋ ਠੀਕ ਹੈ, ਇੱਕ ਵਾਰੀ YouTube ਦੇ ਉੱਪਰ ਪਾ ਕੇ ਦੇਖ ਲੈਂਦੇ ਤੇ Instagram ਦੇ ਉੱਪਰ ਵੀ ਪਾ ਕੇ ਦੇਖ ਲੈਂਦੇ ਹਾਂ ਕਿ ਕੀ ਪਤਾ ਭਾਈ ਚੰਗੇ ਤੋਂ ਚੰਗੇ ਬੰਦੇ ਬੈਠੇ ਦੁਨੀਆ ਦੇ ਵਿੱਚ, ਤੇ ਕੀ ਪਤਾ ਕੋਈ ਇਹ ਕੰਮ ਕਰਾ ਸਕਦਾ ਹੋਵੇ ਸਾਡਾ। ਤੇ ਇਹ ਵੀਡੀਓ ਸਿਰਫ ਡੀਲਰਾਂ ਵਾਸਤੇ ਆ, ਹੋਰ ਕਿਸੇ ਵਾਸਤੇ ਨਹੀਂ, ਕਿ ਜਿਹੜੇ ਪ੍ਰਾਪਰਟੀ ਡੀਲਰ ਹੋਣ ਜਾਂ ਜਿਨ੍ਹਾਂ ਦੀ ਪਹਿਚਾਣ ਦੇ ਵਿੱਚ ਕੋਈ ਡੀਲਰ ਹੋਵੇ, ਇਹ ਉਹਨਾਂ ਵਾਸਤੇ ਆ। ਕਿ ਜੇ ਤੁਸੀਂ ਸੋਚੋ ਕਿ ਕੁਝ ਐਂਟਰਟੇਨਮੈਂਟ ਇੱਥੇ ਹੋਣਾ ਤੇ ਭਾਈ ਇੱਥੇ ਤੁਸੀਂ ਵੀਡੀਓ ਛੱਡ ਕੇ ਤੁਸੀਂ ਜਾ ਸਕਦੇ ਹੋ, ਕੁਛ ਇੱਥੇ ਐਂਟਰਟੇਨਮੈਂਟ ਨਹੀਂ ਹੋਣਾ। ਹੁਣ ਗੱਲ ਇਸ ਤਰ੍ਹਾਂ ਕਿ ਸਾਡੀ ਨਾ ਜਗ੍ਹਾ ਹੈਗੀ ਆ ਪਟਿਆਲੇ, ਪਟਿਆਲੇ ਹੈਗੀ ਸਾਡੀ ਜਗ੍ਹਾ ਜੀ ਰਾਜਪੁਰਾ ਰੋਡ ਦੇ ਉੱਪਰ। ਤੇ ਹੁਣ ਉਹ ਜਗ੍ਹਾ ਸੀਗੀ ਜੀ ਮੇਰੇ ਨਾਨੇ ਨੇ ਲੈ ਕੇ ਦਿੱਤੀ ਹੋਈ ਸੀਗੀ। ਤੇ ਹੁਣ ਮੇਰੇ ਮੰਮੀ ਦੇ ਪਰਿਵਾਰ ਦੇ ਵਿੱਚ ਤਾਂ ਕੋਈ ਸੀਗਾ ਨਹੀਂ, ਇਕੱਲੇ ਮੰਮੀ ਸੀਗੇ। ਤੇ ਹੁਣ ਆਹ ਟਾਈਮ ਇਹੋ ਜਿਹਾ ਆ ਗਿਆ ਤੇ ਹੁਣ ਅੱਜ ਦੇ ਟਾਈਮ ਦੇ ਵਿੱਚ ਮੰਮੀ ਵੀ ਨਹੀਂ ਹੈਗੇ, ਠੀਕ ਹੈ ਜੀ। ਹੁਣ ਉਹ ਜਗ੍ਹਾ ਦੇ ਕਾਗਜ਼ ਕੂਗਜ਼ ਤਾਂ ਸਾਡੇ ਕੋਲ ਸਾਰੇ ਪਏ ਨੇ, ਸਭ ਕੁਝ ਕੀਤਾ ਪਿਆ ਵਾ, ਸਭ ਕੁਝ ਪਿਆ ਵਾ। ਮਤਲਬ ਕਿ ਇੱਥੇ ਤੱਕ ਦੀ ਜਿਹੜੇ ਨਾਲੀਆਂ ਦੇ ਪੈਸੇ ਵੀ ਭਰੇ ਸੀ, ਉਹ ਵੀ ਸਾਡੇ ਕੋਲ ਡਾਕੂਮੈਂਟ ਪਏ ਨੇ। ਮਤਲਬ ਕਿ ਤਕਰੀਬਨ ਅਸੀਂ ਇਹ ਕਹਿ ਦਈਏ ਕਿ ਡਾਕੂਮੈਂਟ ਉਹਦੇ ਪੂਰੇ ਨੇ, ਮਤਲਬ ਕਿ ਡਾਕੂਮੈਂਟ ਦੇ ਉੱਪਰ ਕੋਈ ਕਮੀ ਨਹੀਂ ਹੈਗੀ। ਤੇ ਅਸੀਂ ਇਹ ਕਹਿੰਦੇ ਸੀਗੇ ਕਿ ਸਾਨੂੰ ਕਈਆਂ ਨੇ ਕਿਹਾ ਸੀ ਕਿ ਡੀਲਰ ਨੂੰ ਦਿਖਾ ਕੇ ਦੇਖ ਲਓ। ਹੁਣ ਕਿਉਂਕਿ ਗੱਲ ਇਹ ਕਿ ਉਹ ਗ- ਜਗ੍ਹਾ ਆਈ ਸੀਗੀ ਇੰਪਰੂਵਮੈਂਟ ਟਰਸਟ ਦੇ ਵਿੱਚ, ਠੀਕ ਹੈ ਜੀ, ਇੰਪਰੂਵਮੈਂਟ ਟਰਸਟ ਦੇ ਵਿੱਚ ਆਈ ਸੀ। ਤੇ ਉੱਥੇ ਅਸੀਂ ਅਠਾਈ ਜਣੇ ਸੀਗੇ, ਅਠਾਈ ਜਣਿਆਂ ਨੇ ਕੇਸ ਲਾਏ ਸੀ ਤੇ ਜਿਹਦੇ ਵਿੱਚੋਂ ਫਿਰ ਉਹ ਕੇਸ ਜਿੱਤ ਗਏ ਸੀਗੇ। ਤੇ ਉਹ ਕੇਸ ਜਦ ਜਿੱਤ ਗਏ ਸੀ, ਉਹਦਾ ਲੈਟਰ ਵੀ ਸਾਡੇ ਕੋਲ ਪਿਆ ਵਾ, ਠੀਕ ਹੈ ਜੀ। ਮਤਲਬ ਕਿ ਤਕਰੀਬਨ ਸਭ ਕੁਝ ਪਿਆ ਵਾ ਉਹ ਜਗ੍ਹਾ ਦਾ, ਮਤਲਬ ਕਿ ਕੋਈ ਇਹੋ ਜਿਹੀ ਹੈ ਹੀ ਨਹੀਂ ਚੀਜ਼ ਕਿ ਨਹੀਂ ਪਈ। ਹੁਣ ਉੱਥੇ ਗੱਲ ਇਹ ਸੀਗੀ ਕਿ ਜਦੋਂ ਜਗ੍ਹਾ ਉਹ ਮੰਮੀ ਦੇ ਨਾਮ ਨਹੀਂ ਸੀਗੀ ਉਹ ਜਗ੍ਹਾ, ਹਾਲਾਂਕਿ ਹੁਣ ਮੰਮੀ ਹੁਣ ਮੰਮੀ ਦੇ ਪਰ ਪਰਿਵਾਰ ਦੇ ਵਿੱਚੋਂ ਕੋਈ ਸੀਗਾ ਨਹੀਂ, ਸਿਰਫ ਨਾਨਾ ਜੀ ਹੀ ਰਹਿੰਦੇ ਸੀਗੇ, ਉਹ ਸੋਰੀ ਮੰਮੀ ਰਹਿੰਦੀ ਸੀਗੀ। ਬਟ ਇਹ ਕਿ ਮੰਮੀ ਨੇ ਉਹ ਜਗ੍ਹਾ ਨਾਮ ਨਹੀਂ ਕਰਵਾਈ ਸੀਗੀ। ਹੁਣ ਜੇ ਨਾਮ ਕਰਾਈ ਹੁੰਦੀ ਫਿਰ ਤਾਂ ਅਸੀਂ ਕਹਿੰਦੇ ਕਿ ਚਲੋ ਅਸੀਂ ਉਹਨੂੰ ਵੇਚ ਦਈਏ ਜਾਂ ਅਸੀਂ ਕੁਛ ਉਹਦਾ ਕੁਛ ਕਰ ਸਕੀਏ। ਹੁਣ ਉਹ ਜਗ੍ਹਾ ਨਾਮ ਨਹੀਂ ਸੀਗੀ, ਹੁਣ ਉਹਦਾ ਕਰਾਉਣਾ ਸੀਗਾ ਇੰਤਕਾਲ। ਹੁਣ ਇੰਤਕਾਲ ਦੇ ਵਿੱਚ ਇੱਦਾਂ ਕਿ ਇੰਤਕਾਲ ਅਸੀਂ ਇੱਕ ਦੋ ਵਾਰੀ ਪੁੱਛੇ ਗਏ, ਪੁੱਛਣ ਗਏ ਸੀਗੇ, ਮਤਲਬ ਕਿ ਉਹ ਕਹਿੰਦੇ ਕਿ ਜਿੰਨੇ ਸਾਲ ਪੁਰਾਣੀ ਜਗ੍ਹਾ ਹੁੰਦੀ, ਹਰ ਸਾਲ ਪੰਜ ਸੌ ਰੁਪਏ, ਪਤਾ ਨਹੀਂ ਹਜ਼ਾਰ ਰੁਪਏ ਵੱਧਦਾ ਵਾ ਇਹਦਾ। ਹੁਣ ਇੰਨਾ ਮੈਨੂੰ ਇਨ ਇਹਨਾਂ ਚੀਜ਼ਾਂ ਦਾ ਨਹੀਂ ਪਤਾ।
ਅਤੇ ਉਹ ਜਗ੍ਹਾ ਹੈਗੀ ਜੀ ਪਟਿਆਲਾ ਰਾਜਪੁਰਾ ਰੋਡ ਦੇ ਉੱਪਰ, ਅਤੇ ਇੰਤਕਾਲ ਦੇ ਉੱਪਰ ਉਹਦੇ ਪੈਸੇ ਬਹੁਤ ਜ਼ਿਆਦਾ ਲੱਗ ਰਹੇ ਆ। ਹੁਣ ਅੱਜ ਦਾ ਟਾਈਮ ਇਹ ਆ ਕਿ ਸਾਡੇ ਪਰਿਵਾਰ ਦੇ ਵਿੱਚ ਹੁਣ ਮੇਰੀ ਮੰਮੀ ਵੀ ਨਹੀਂ ਰਹੇ, ਠੀਕ ਹੈ ਜੀ। ਹੁਣ ਜਗ੍ਹਾ ਤਾਂ ਚਲੋ ਠੀਕ ਆ, ਆਟੋਮੈਟਿਕ ਸਾਡੇ ਹੀ ਆ, ਮਤਲਬ ਕਿ ਇੱਕ ਤਰ੍ਹਾਂ ਸਾਡੀ ਹੋਈ ਆ, ਪਰ ਗੱਲ ਇਹ ਆ ਕਿ ਉਸ ਜਗ੍ਹਾ ਦਾ ਇੰਤਕਾਲ ਨਹੀਂ ਹੋਇਆ। ਹੁਣ ਗੱਲ ਇਹ ਆ ਕਿ ਉੱਦਾਂ ਤਾਂ ਹੁਣ ਮੈਨੂੰ ਪਤਾ ਕਿ ਸਾਡੇ ਪਰਿਵਾਰ ਵਿੱਚੋਂ ਕਿ ਮੈਂ ਭਾਈ ਆਪਣੀ ਮੰਮੀ ਦਾ ਹੀ ਮੁੰਡਾ ਵਾਂ ਜਾਂ ਜੋ ਵੀ ਮੇਰੇ ਪਾਪਾ ਵੀ ਨੇ, ਠੀਕ ਆ। ਹੁਣ ਗੱਲ ਇਹ ਕਿ ਕਾਗਜ਼ਾਂ ਵਿੱਚ ਨਾਮ ਬੋਲਣਾ ਚਾਹੀਦਾ ਨਾ, ਕਿ ਕਾਗਜ਼ਾਂ 'ਚ ਨਾਮ ਨਹੀਂ ਹੈਗਾ। ਅਤੇ ਜੇ ਕੋਈ ਬੰਦਾ ਇਹ ਕੰਮ ਕਰਾ ਸਕਦਾ ਹੋਵੇ, ਮਤਲਬ ਕਿ ਜੇ ਜਗ੍ਹਾ ਦਾ ਉਹ ਕੰਮ ਕਰਾ ਦੇ, ਕਿਉਂਕਿ ਦੇਖੋ ਜੀ ਸਾਡੇ ਕੋਲ ਅਸੀਂ ਇਹ ਕਹਿ ਦਈਏ ਕਿ ਅਸੀਂ ਇੰਨੇ ਪੈਸੇ ਹੈ ਨਹੀਂ ਸਾਡੇ ਕੋਲ ਕਿ ਅਸੀਂ ਇੰਨੇ ਪੈਸੇ ਲਾ ਕੇ ਉਹ ਜਗ੍ਹਾ ਦਾ ਇੰਤਕਾਲ ਕਰਾਈਏ ਅਤੇ ਨਾਮ ਕਰਵਾ ਕੇ ਫਿਰ ਅਸੀਂ ਉਹ ਜਗ੍ਹਾ ਵੇਚ ਸਕੀਏ। ਉਹਦਾ ਸਿਰਫ ਇੱਕ ਇੰਤਕਾਲ ਇੰਤਕਾਲ ਹੋਣਾ, ਹੋਰ ਕੁਛ ਨਹੀਂ ਹੋਣਾ, ਕਿਉਂਕਿ ਡਾਕੂਮੈਂਟ ਸਾਰੇ ਪਏ ਨੇ। ਬਸ ਇਹ ਕਿ ਉਹ ਮੰਮੀ ਦਾ ਨਾਮ ਵੀ ਨਹੀਂ ਚੜ੍ਹੀ ਹੋਈ ਸੀ ਜਗ੍ਹਾ। ਜੇ ਕੋਈ ਬੰਦਾ ਇਹ ਕੰਮ ਕਰਵਾ ਸਕਦਾ ਹੋਵੇ ਸਪੈਸ਼ਲੀ, ਮਤਲਬ ਕਿ ਪਟਿਆਲੇ ਦੇ ਵਿੱਚ ਜਗ੍ਹਾ, ਉਹ ਰਾਜਪੁਰਾ ਰੋਡ ਦੇ ਉੱਪਰ ਜਗ੍ਹਾ ਵਾ, ਅਤੇ ਅਸੀਂ ਇਹ ਕਹਿੰਦੇ ਕਿ ਉਹ ਜਗ੍ਹਾ ਅੱਜ ਦੇ ਟਾਈਮ ਦੇ ਵਿੱਚ ਕਾਫੀ ਮਹਿੰਗੀ ਹੈ ਜੀ, ਹਾਈਵੇ ਰੋਡ ਦੇ ਉੱਪਰ ਆ, ਠੀਕ ਹੈ ਜੀ। ਅਤੇ ਅੱਜ ਤੋਂ ਕਈ ਸਾਲ ਪਹਿਲੇ ਉਹਦੀ ਜਗ੍ਹਾ ਦੀ ਕੀਮਤ ਬਿਆਲੀ ਹਜ਼ਾਰ ਰੁਪਏ ਗਜ ਸੀਗੀ, ਅਤੇ ਪੰਜ ਸੌ ਗਜ ਜਗ੍ਹਾ ਜੀ ਉਹ, ਦੋ ਸੌ ਗਜ ਦਾ ਇੱਕ ਪਲਾਟ ਆ ਅਤੇ ਤਿੰਨ ਸੌ ਗਜ ਦਾ ਇੱਕ ਪਲਾਟ ਆ, ਪੰਜ ਸੌ ਗਜ ਦਾ ਪਲਾਟ ਆ ਉਹ। ਅਤੇ ਜੇ ਕੋਈ ਜਗ੍ਹਾ ਦਾ ਉਹ ਉਹਦਾ ਕੰਮ ਕਰਾ ਸਕਦਾ ਹੋਵੇ, ਅਸੀਂ ਇਹ ਕਹਿੰਦੇ ਕਿ ਸਾਨੂੰ ਅੱਧੇ ਪੈਸੇ ਚਾਹੀਦੇ ਨੇ, ਭਾਵੇਂ ਉਹਦੇ ਉੱਪਰ ਜਿੰਨੇ ਮਰਜ਼ੀ ਲੱਗਣ, ਉਹ ਆਪਣੇ ਪੈਸੇ ਲਾ ਲਵੇ ਅਤੇ ਅੱਧ ਰੱਖ ਲਵੇ, ਸਾਨੂੰ ਕੋਈ ਟੈਨਸ਼ਨ ਨਹੀਂ ਗੀ, ਕਿਉਂਕਿ ਸਾਡੇ ਕੋਲ ਪੈਸੇ ਨਹੀਂ ਹੈਗੇ ਕਿ ਅਸੀਂ ਪੈਸੇ ਲਾ ਕੇ ਉਹਦੇ ਉੱਪਰ ਅਤੇ ਅਸੀਂ ਉਹ ਜਗ੍ਹਾ ਦਾ ਕੰਮ ਕਰਾ ਸਕੀਏ ਜਾਂ ਕੁਛ ਵੀ ਕਰਾ ਸਕੀਏ। ਇਸ ਕਰਕੇ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ। ਅਤੇ ਪਲੀਜ਼ ਜਿੰਨੀ ਕੁ ਹੋ ਸਕੇ, ਜੇ ਤੁਹਾਡੀ ਨ ਪਹਿਚਾਣ ਦੇ ਵਿੱਚ ਕੋਈ ਡੀਲਰ ਹੋਵੇ ਜਾਂ ਕੋਈ ਡੀਲਰ ਦਾ ਕੰਮ ਕਰਦਾ ਹੋਵੇ ਜਾਂ ਅਦਰਵਾਈਜ਼ ਕੋਈ ਵੀ ਬੰਦਾ ਇਹੋ ਜਿਹਾ ਹੋਵੇ ਕਿ ਜਿਹੜਾ ਇਸ ਮਾਮਲੇ ਨੂੰ ਸ਼ਾਇਦ ਹੱਲ ਕਰ ਸਕੇ, ਇੱਕ ਤੁਹਾਡੇ ਸਹਾਰੇ ਨਾਲ ਇੱਕ ਸਾਡੀ ਮਦਦ ਹੀ ਹੋ ਜੂਗੀ। ਅਤੇ ਗੱਲ ਇਹ ਕਿ ਜੇ ਸਾਡਾ ਇਹ ਜਗ੍ਹਾ ਦਾ ਕੰਮ ਹੋ ਗਿਆ ਤਾਂ ਅਸੀਂ ਵੀ ਇਹ ਕਹਿੰਦੇ ਕਿ ਚੱਲ ਅਸੀਂ ਵੀ ਆਪਣੇ ਮਕਾਨ 'ਚ ਚੱਲ ਜਾਂਗੇ, ਕਿਰਾਏ ਦੇ ਮਕਾਨ ਤੋਂ ਬਚ ਜਾਂਗੇ। ਅਤੇ ਉਹ ਜਗ੍ਹਾ ਬਹੁਤ ਪੁਰਾਣੀ ਆ, ਮਤਲਬ ਕਿ ਉੱਨੀ ਸੌ ਪਝੱਤਰ ਦੇ ਵਿੱਚ ਮੇਰੇ ਨਾਨੇ ਨੇ ਲਿੱਤੀ ਸੀਗੀ। ਅਤੇ ਜੇ ਕੋਈ ਬੰਦਾ ਕਹੂਗਾ ਉਹਦੇ ਡਾਕੂਮੈਂਟਸ ਦੇਖਣੇ ਆ ਜਾਂ ਕੁਛ ਵੀ ਦੇਖਣਾ, ਹਰ ਇੱਕ ਚੀਜ਼ ਉਹਦੀ ਖਸਰਾ ਨੰਬਰ ਤੱਕ ਸਭ ਕੁਛ, ਹਰ ਇੱਕ ਚੀਜ਼ ਉਹਦੀ ਪਈ ਆ, ਮਤਲਬ ਕਿ ਕੋਈ ਵੀ ਇਹੋ ਜਿਹੀ ਹੈ ਨਹੀਂ ਕਿ ਕੋਈ ਚੀਜ਼ ਨਹੀਂ ਹੈਗੀ। ਬਸ ਸਾਡੀ ਗਰਾਰੀ ਇੱਥੇ ਅੜਦੀ ਆ ਕਿ ਸਾਡੇ ਕੋਲ ਇੰਤਕਾਲ ਕਰਾਉਣ ਨੂੰ ਪੈਸੇ ਨਹੀਂ ਹੈਗੇ ਕਿ ਅਸੀਂ ਇੰਤਕਾਲ ਕਿੱਥੋਂ ਕਰਾਈਏ, ਕਿਉਂਕਿ ਇੰਤਕਾਲ ਦੇ ਉੱਪਰ ਬਹੁਤ ਪੈਸੇ ਲੱਗ ਰਹੇ ਨੇ। ਹੁਣ ਇੱਥੇ ਤਾਂ ਤੁਹਾਨੂੰ ਪਤਾ ਕਿਰਾਏ ਦੇ ਉੱਪਰ ਰਹਿੰਦੇ, ਅਤੇ ਇੰਤਕਾਲ ਅਸੀਂ ਕਿੱਥੋਂ ਕਰਾ ਲਾਂਗੇ? ਜੇ ਇੰਤਕਾਲ ਹੀ ਕਰਾਉਣਾ ਹੋਵੇ ਤਾਂ ਅਸੀਂ ਇੱਕ ਕੋਈ ਇੱਧਰ ਕਿਸ਼ਤਾਂ ਦਾ ਮਕਾਨ ਨਾ ਲੈ ਲਈਏ। ਅਤੇ ਜੇ ਕੋਈ ਹੋਵੇ ਤਾਂ, ਜਾਂ ਜਿਨ੍ਹਾਂ ਦੀ ਪਹਿਚਾਣ ਦੇ ਵਿੱਚ ਕੋਈ ਡੀਲਰ ਹੋਵੇ ਜਾਂ ਕੋਈ ਵੀ ਹੋਵੇ, ਮੇਰਾ ਵੀਰ ਹੋਵੇ, ਭੈਣ ਹੋਵੇ, ਅਤੇ ਜੇ ਤੁਸੀਂ ਇਹ ਵੀਡੀਓ ਉਹਨਾਂ ਤੱਕ ਪਹੁੰਚਾਓਗੇ, ਜੇ ਉਹ ਕੰਮ ਵੀ ਕਰਾਉਂਦੇ ਨੇ ਜਾਂ ਤੁਸੀਂ ਵੀ ਜਾਂ ਤੁਹਾਡੇ ਥਰੂ ਹੀ ਉਹ ਕੰਮ ਕਰਾਊਗਾ, ਜਿੰਨਾ ਕੁ ਹੋਊਗਾ ਮੇਰੇ ਸਾਡੇ ਤੋਂ ਸਰੂਗਾ, ਅਸੀਂ ਉਨੀ ਕੁ ਤੁਹਾ ਵੀ ਕਰ ਦਾਂਗੇ ਜੀ। ਅਸੀਂ ਇਹ ਵੀ ਕਹਿੰਦੇ ਕਿ ਸਾਨੂੰ ਚਲੋ ਕੋਈ ਨਹੀਂ, ਅੱਧ ਦਾ ਅੱਧ ਹੀ ਮਿਲ ਜੇ ਸਾਨੂੰ, ਉਹ ਵੀ ਕੋਈ ਟੈਨਸ਼ਨ ਨਹੀਂ ਗੀ। ਪਰ ਇਹ ਕਿ ਜੇ ਕੋਈ ਕੰਮ ਕਰਾਉਂਦਾ ਹੋਵੇ ਤਾਂ ਪਲੀਜ਼ ਇਹ ਵੀਡੀਓ ਉਹਨਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਸਾਨੂੰ ਹੁਣ ਅਸੀਂ ਕਾਫੀ ਡੀਲਰਾਂ ਨੂੰ ਦਿਖਾ ਚੁੱਕੇ ਹਾਂ, ਹਰ ਇੱਕ ਜਗ੍ਹਾ ਦੇ ਉੱਪਰ ਦਿਖਾ ਚੁੱਕੇ ਹਾਂ, ਪਰ ਇਹ ਕਿ ਕੋਈ ਬੰਦਾ ਹੱਥ ਨਹੀਂ ਪਾਉਂਦਾ। ਹੁਣ ਇੱਕ ਬੰਦਾ ਸੀ, ਵਕੀਲ ਸੀਗਾ, ਉਹ ਕਹਿੰਦਾ ਕਿ ਮੈਂ ਕਰਾ ਦੂੰਗਾ ਜੀ। ਉਹ ਵਕੀਲ ਨੂੰ ਰਜਿਸਟਰੀਆਂ ਦਿੱਤੀਆਂ, ਸਭ ਕੁਝ ਦਿੱਤੀ, ਉਹਨੇ ਦੇਖੀਆਂ ਦੁਖੀਆਂ, ਸਭ ਕੁਝ ਕੀਤੀਆਂ। ਉਹ ਕਹਿੰਦਾ ਮੈਂ ਦੱਸੂਗਾ ਦੱਸੂਗਾ ਜੀ, ਅੱਜ ਛੇ ਮਹੀਨੇ ਤੋਂ ਉੱਪਰ ਹੋ ਗਿਆ, ਤੱਕ ਉਹਨੂੰ ਦੱਸਿਆ ਨਹੀਂ ਹੈਗਾ। ਇੱਕ ਪਹਿਲਾਂ ਕਿਸੇ ਡੀਲਰ ਨੂੰ ਦਿਖਾਇਆ ਸੀਗਾ, ਉਹ ਕਹਿੰਦਾ ਕਿ ਉਹਦੇ ਹੱਥ ਵੱਸ ਹੈ ਨਹੀਂ, ਕਹਿੰਦਾ ਹੋਣਾ ਨਹੀਂ ਮੇਰੇ ਤੋਂ। ਹੁਣ ਇੱਕ ਅੱਜ ਬੰਦੇ ਨੂੰ ਫੇਰ ਪੁੱਛਿਆ ਸੀਗਾ, ਉਹ ਬੰਦਾ ਕਹਿੰਦਾ ਕਿ ਇਹ ਕੰਮ ਕਰਾਉਣ ਵਾਸਤੇ ਨਾ ਕੋਈ ਤਗੜਾ ਬੰਦਾ ਚਾਹੀਦਾ, ਮਤਲਬ ਕਿ ਕੋਈ ਤਗੜਾ ਬੰਦਾ ਹੋਵੇ ਕਿ ਜਿਹੜਾ ਇਹਨੂੰ ਹੱਥ ਪਾ ਸਕੇ। ਹੁਣ ਤਗੜਾ ਬੰਦਾ, ਹੁਣ ਮੈਂ ਕਿਹਾ ਹੁਣ ਮੇਰੇ ਕੋਲ ਤਾਂ ਇਹੀ ਲੱਗਿਆ ਕਿ ਚਲੋ ਠੀਕ ਹੈ, ਇੱਕ ਵਾਰੀ ਵੀਡੀਓ ਬਣਾ ਕੇ ਪਾ ਦਿੰਦੇ ਹਾਂ ਕਿ ਜੇ ਕੋਈ ਮੇਰੇ ਵੀਰ ਭੈਣ ਦੀ ਨਜ਼ਰ ਦੇ ਵਿੱਚ ਕੋਈ ਵੀ ਇਹੋ ਜਿਹਾ ਬੰਦਾ ਹੋਵੇ, ਕੋਈ ਵੀ ਕੁਛ ਇਹੋ ਜਿਹਾ ਕਰਦਾ ਹੋਵੇ, ਤਾਂ ਪਲੀਜ਼ ਇਹ ਵੀਡੀਓ ਉਹਦੇ ਤੱਕ ਜ਼ਰੂਰ ਪਹੁੰਚਾ ਦਿਓ। ਇੱਕ ਸਾਡੀ ਵੀ ਤੁਹਾਡੇ ਥਰੂ ਸਾਡੀ ਹੈਲਪ ਹੋ ਜੂਗੀ, ਸਾਡਾ ਵੀ ਆਪਣਾ ਮਕਾਨ ਬਣ ਜੂਗਾ। ਹਾਂ, ਜੇ ਤੁਹਾਡਾ ਵੀ ਕੁਛ ਹੁੰਦਾ ਹੋਏ ਤਾਂ ਅਸੀਂ ਤੁਹਾਡੇ ਵੀ ਅਸੀਂ ਮਾਣ ਸਨਮਾਨ ਜ਼ਰੂਰ ਕਰਾਂਗੇ। ਅਤੇ ਇਹ ਰਿਕੁਐਸਟ ਹੀ ਹੈ ਇੱਕ ਤਰ੍ਹਾਂ, ਅਤੇ ਜਿਵੇਂ ਮਰਜ਼ੀ ਤੁਸੀਂ ਸਮਝ ਲਓ, ਪਰ ਇੰਨਾ ਕੁ ਕੰਮ ਸਾਡਾ ਕਰਾ ਦਿਓ। ਅਤੇ ਜੇ ਕੋਈ ਬੰਦਾ ਕਰਦਾ ਹੋਵੇ ਤਾਂ ਮੈਨੂੰ ਉਹ ਇੰਸਟਾਗ੍ਰਾਮ ਦੇ ਉੱਪਰ ਜਾਂ ਕਿਤੇ ਵੀ ਉਹ ਆਪਣਾ ਡੀ ਐਮ ਕਰਦੇ ਜਾਂ ਮੈਸੇਜ ਕਰਦੇ, ਅਤੇ ਮੈਂ ਉਹਨਾਂ ਨਾਲ ਸਿੱਧਾ ਕਾਲ ਦੇ ਉੱਪਰ ਗੱਲ ਕਰਕੇ ਕੰਟੈਕਟ ਕਰ ਲੂੰਗਾ। ਜਗ੍ਹਾ ਜੁਗਾ ਜਿੱਥੇ ਆਉਣਾ ਜਾਣਾ ਹੋਇਆ ਉਹ ਵੀ ਉਹ ਵੀ ਦੱਸ ਦਾਂਗੇ। ਜਦੋਂ ਆਉਣਾ ਜਾਣਾ ਹੋਇਆ, ਗੇੜਾ ਮਾਰਨਾ ਹੋਇਆ, ਜਗ੍ਹਾ ਦੇਖਣੀ ਹੋਈ ਕਿੱਥੇ ਆ ਕਿੱਥੇ ਨਹੀਂ ਆ, ਕੋਈ ਸਾਨੂੰ ਟੈਨਸ਼ਨ ਨਹੀਂ। ਬਸ ਗੱਲ ਇਹ ਹੈ ਕਿ ਦੇਖੋ, ਸਾਡੇ ਕੋਲ ਲਾਉਣ ਨੂੰ ਸਟਾਰਟਿੰਗ ਦੇ ਵਿੱਚ ਕੋਈ ਪੈਸੇ ਨਹੀਂ ਹੈ। ਮਤਲਬ ਕੱਲ੍ਹ ਨੂੰ ਉਹ ਬੰਦਾ ਕਵੇ ਕਿ ਹਾਂ ਵੀ ਤੁਹਾਡੇ ਕੋਲ ਪੈਸੇ ਤੁਹਾਨੂੰ ਇੰਨੇ ਲਾਉਣੇ ਪੈਣੇ, ਅਸੀਂ ਦੇਖੋ ਕੋਈ ਪੈਸਾ ਲਾ ਨਹੀਂ ਸਕਦੇ ਕਿਉਂਕਿ ਸਾਡੇ ਕੋਲ ਪੈਸੇ ਨਹੀਂ ਹੈਗੇ। ਹਾਂ, ਉਹ ਬੰਦੇ ਨੂੰ ਪੈਸੇ ਲਾਉਣੇ ਪੈਣੇ ਆ, ਸਭ ਕੁਛ ਉਹਨੂੰ ਕਰਨਾ ਪੈਣਾ, ਅਸੀਂ ਅੱਧ ਦੇ ਦਾਂਗੇ ਉਹਨੂੰ, ਅਤੇ ਜਿੰਨੀ ਵੀ ਜਗ੍ਹਾ ਹੋਊਗੀ ਅਸੀਂ ਅੱਧ ਦੇ ਦਾਂਗੇ ਉਹਨੂੰ। ਅੱਧੇ ਉਹ ਰੱਖ ਲਏ, ਅੱਧੇ ਅਸੀਂ ਸਾਨੂੰ ਦੇ ਦੇਵੇ। ਅਸੀਂ ਇਹ ਵੀ ਨਹੀਂ ਕਹਿੰਦੇ ਕਿ ਉਨਾ ਕੁ ਰੱਖ ਲਏ, ਆਪਣੇ ਜਿਹੜੇ ਪੈਸੇ ਲੱਗਣਗੇ ਉਹ ਕੱਢ ਕੇ ਉਸ ਤੋਂ ਬਾਅਦ ਅੱਧ ਅੱਧ ਰੱਖ ਲਿਆ ਆਪਣਾ। ਅਤੇ ਜੇ ਕੋਈ ਹੋਵੇ ਤਾਂ ਪਲੀਜ਼ ਦੱਸਿਓ ਜ਼ਰੂਰ, ਅਤੇ ਇੱਕ ਤੁਹਾਡੇ ਸਹਾਰੇ ਨਾਲ ਸਾਡੀ ਹੈਲਪ ਹੋ ਜੂਗੀ। ਅਤੇ ਬਸ ਅੱਜ ਦੀ ਵੀਡੀਓ ਇੰਨੀ ਸੀਗੀ। ਚੰਗਾ ਜੀ।